ਸੋ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਤੁਹਾਨੂੰ ਸਾਰੀ ਸੰਗਤ ਨੂੰ ਪਤਾ ਹੀ ਆ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਪੂਰਾ ਮਹੀਨਾ ਚੱਲ ਰਿਹਾ, ਤੇ ਆਪਾਂ ਨੂੰ ਵੀ ਗੁਰੂ ਮਹਾਰਾਜ ਨੇ ਆਪਣੇ ਦਰ ਤੇ ਬੁਲਾਇਆ ਤੇ ਆਪਾਂ ਵੀ ਰਾਮਪੁਰਾ ਫੂਲ ਤੋਂ ਫਤਿਹਗੜ੍ਹ ਸਾਹਿਬ ਨੂੰ ਚਾਲੇ ਪਾਏ ਨੇ। ਇੱਕ ਆਪਣੇ ਕੋਲ ਗੱਡੀ ਹੈ ਤੇ ਇੱਕ ਆਪਣੇ ਕੋਲ ਟਰੈਕਟਰ ਆ। ਤੇ ਮੈਂ ਉਮੀਦ ਕਰਦਾ ਆਪਾਂ ਵਲੌਗ ਸਾਰਾ ਰਿਕਾਰਡ ਕਰਾਂਗੇ, ਕਿਉਂਕਿ ਜਿਹੜੀਆਂ ਸੰਗਤਾਂ ਬਾਹਰ ਬੈਠੀਆਂ ਨੇ ਜਾਂ ਜਿਹੜੇ ਨਹੀਂ ਆ ਸਕਦੇ ਹਨਾ ਕੋਈ ਪ੍ਰੋਬਲਮ ਕਰਕੇ, ਤੇ ਉਹਨਾਂ ਨੂੰ ਦਰਸ਼ਨ ਕਰਾਵਾਂਗੇ, ਟਰਾਈ ਕਰਾਂਗੇ ਆਪਦੇ ਵਾਲੇ ਪਾਸੋਂ। ਤੇ ਤੁਸੀਂ ਜ਼ਰੂਰ ਵਲੌਗ ਨੂੰ ਸਾਰੇ ਨੂੰ ਵੇਖਿਓ ਤੇ ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ, ਕਿਉਂਕਿ ਤੁਹਾਡੇ ਹੌਸਲੇ ਨਾਲ ਹੀ ਆਪਾਂ ਅੱਗੇ ਵੀਡੀਓਜ਼ ਬਣਾਵਾਂਗੇ ਤੇ ਪਾਵਾਂਗੇ। ਧੰਨਵਾਦ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵਿੱਕੀ ਜੀ, ਕੀ ਹਾਲ ਆ?
ਵਧੀਆ ਬਾਈ, ਵਧੀਆ, ਓਕੇ ਆ।
ਕੀ ਕਹਿੰਦੀ ਹੈ ਠੰਡ?
ਠੰਡ ਪੂਰੀ ਆ ਬਈ ਯਾਰ।
ਕਿਵੇਂ ਰਿਹਾ ਸਫ਼ਰ ਤੇਰਾ ਇੱਥੋਂ ਤੱਕ ਦਾ?
ਵਧੀਆ ਰਿਹਾ, ਵਧੀਆ ਰਿਹਾ, ਓਕੇ ਰਿਹਾ।
ਅਸੀਂ ਤਾਂ ਗੱਡੀ ਤੇ ਆਏ ਆ ਭਰਾਵਾ, ਤੇ ਹੁਣ ਅਸੀਂ ਟਰੈਕਟਰ ਤੇ ਬੈਠਾਂਗੇ ਇਸ ਵਾਰ।
ਠੀਕ ਆ ਬਾਈ।
ਠੀਕ ਆ, ਆ ਜਾਓ ਫਿਰ, ਚਾਹ ਚੂ ਛਕਦੇ ਆ ਆਪਾਂ, ਉਦੋਂ ਬਾਅਦ ਬਹਿੰਦੇ ਆ ਫਿਰ ਆਪਾਂ ਵੀ। ਇੱਕ ਵੱਜਿਆ ਹੋਇਆ, ਚਾਹਾਂ ਚੂਹਾਂ ਚੱਲ ਰਹੀਆਂ ਨੇ
ਲਾਭੇ ਨੇ ਬਣਾਈ ਹੈ ਟਰੱਕ ਨੂੰ ਕੱਟਦੇ ਜੀ।
ਤੇ ਸੰਗਰੂਰ ਪਹੁੰਚ ਗਏ ਆ।
ਆ ਵੀ ਕੱਟ ਦੇਣਾ ਸੀ, ਉੱਖਲੀ ਆ ਗਈ ਬਾਹਲੀ ਭੜੀ।
1 ਵੱਜਿਆ।
ਜਮਾ ਕੋਲੇ ਆ ਗਈ, ਮੈਂ ਘਟਾ ਦੇ, ਇਹ ਤਾਂ ਘਟਾ ਦੇ, ਮੈਂ ਘਟਾ ਦੇ।
ਆ ਵੀ ਕਿਵੇਂ ਠੰਡ? ਠੰਡ ਠੰਡ ਕੀ ਕਹਿੰਦੀ ਹੈ ਠੰਡ?
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਓਕੇ ਏਅਰਪੋਰਟ।
ਸਤਿ ਸ੍ਰੀ ਅਕਾਲ। ਕਿਆ ਬਾਤ ਹੈ ਪੂਰਾ।
ਸਤਿ ਸ੍ਰੀ ਅਕਾਲ। ਹੈਲੋ, ਸਤਿ ਸ੍ਰੀ ਅਕਾਲ ਵੀਰੋ, ਮੈਂ ਤੁਹਾਡਾ ਆਪਣਾ ਵਿੱਕੀ ਰਾਮਪੁਰਾ। ਇਸ ਟਾਈਮ ਪੂਰਾ ਵਧੀਆ ਮਾਹੌਲ ਬਣਿਆ ਹੋਇਆ।
ਸਤਿ ਸ੍ਰੀ ਅਕਾਲ।
ਅਸੀਂ ਫਤਿਹਗੜ੍ਹ ਸਾਹਿਬ ਜਾ ਰਹੇ ਹਾਂ, ਸੰਗਤਾਂ ਪੂਰੇ ਖੁਸ਼ ਨੇ। ਇੱਧਰ ਬਾਈ ਇੱਕ ਵਾਰ ਦਿਖਾ ਦੇ ਸੰਗਤਾਂ ਦੇ।
ਵਾਹ ਜੀ ਵਾਹ, ਵਾਹ ਜੀ। ਪੂਰਾ।
ਬੋਲੇ ਸੋ ਨਿਹਾਲ।
ਲਓ ਜੀ, ਆਪਾਂ ਪਹੁੰਚ ਗਏ ਹਾਂ ਉਹ ਪਵਿੱਤਰ ਧਰਤੀ ਤੇ, ਸ਼੍ਰੀ ਫ਼ਤਿਹਗੜ੍ਹ ਸਾਹਿਬ। ਤੇ ਆਪਾਂ ਚੱਲਦੇ ਹਾਂ ਜੀ ਹੁਣ ਦਰਬਾਰ ਸਾਹਿਬ ਨੂੰ। ਤੇ ਟਾਈਮ ਹੋ ਗਿਆ 5:30 ਸੁਬਾਹ ਦੇ। ਸੰਗਤਾਂ ਆ ਰਹੀਆਂ ਨੇ, ਬਹੁਤ ਸੋਹਣਾ ਮਾਹੌਲ ਆ, ਸੇਵਾਦਾਰ ਵੀ ਆ ਗਏ ਨੇ।
ਫੇਰ ਵੀ ਅੱਲਾ।
ਕਿਆ ਬਾਤ ਆ। ਤੇ ਇੰਨੀ ਜ਼ਿਆਦਾ ਠੰਡ ਆ, ਇੰਨੀ ਕੁ ਜ਼ਿਆਦਾ ਠੰਡ ਆ, ਫਿਰ ਵੀ ਸੰਗਤਾਂ ਇੰਨੀਆਂ ਕੁ ਜ਼ਿਆਦਾ ਨੇ ਨਾ ਕਿ ਹਰ ਇੱਕ ਥਾਂ ਤੇ ਰਸ਼ ਆ। ਪਾਰਕਿੰਗ ਦੇ ਵਿੱਚ ਵੀ ਜਗ੍ਹਾ ਨਹੀਂ ਮਿਲਦੀ ਗੱਡੀ ਗੁੱਡੀ ਖੜਾਉਣ ਨੂੰ, ਤੇ ਹਰ ਇੱਕ ਥਾਂ ਤੇ ਲੰਗਰ ਲੱਗੇ ਹੋਏ ਨੇ। ਲਾਈ ਫਤਿਹਗੜ੍ਹ ਸਾਹਿਬ ਦੀ ਧਰਤੀ ਗਰਮ ਗਰਮ ਕੌਫੀ ਵਿਦ ਬਾਲੂਸ਼ਾਹੀ ਸੇਵਾਦਾਰ। ਲੋ ਜੀ, ਸੰਗਤਾਂ ਚਾਲੇ ਪਾ ਰਹੀਆਂ ਨੇ ਗੁਰੂ ਘਰ ਨੂੰ ਤੇ ਬਹੁਤ ਸੋਹਣਾ ਦ੍ਰਿਸ਼ ਆ। ਅੰਮ੍ਰਿਤ ਵੇਲੇ ਦੇ ਦਰਸ਼ਨ ਕਰਨੇ ਦਾ ਕਾਫੀ ਆਨੰਦ ਆਉਂਦਾ। ਪਹਿਲੀ ਝਲਕ ਗੁਰੂ ਮਹਾਰਾਜ ਦੀ। ਤੇ ਲਾਈਨ ਬਾਹਰ ਤੱਕ ਲੱਗੀ ਹੋਈ ਆ ਤੇ ਆਪਾਂ ਤੁਹਾਨੂੰ ਲੈ ਕੇ ਜਾਂਦੇ ਆ ਫਿਰ ਅੰਦਰ ਦਰਸ਼ਨ ਕਰਾਉਣ ਲਈ। ਲਓ ਜੀ ਪਾਤਸ਼ਾਹ, ਆਪਾਂ ਆ ਗਏ ਠੰਡੇ ਬੁਰਜ ਵਾਲੇ ਸਰੋਵਰ ਦੇ ਵਿੱਚ ਤੇ ਇੱਥੇ ਆਪਾਂ ਕਰਾਂਗੇ ਹੁਣ ਇਸ਼ਨਾਨ। ਇਸ਼ਨਾਨ ਕਰਨ ਤੋਂ ਬਾਅਦ ਆਪਾਂ ਚੱਲਦੇ ਹਾਂ ਤੇ ਗੁਰੂ ਮਹਾਰਾਜ ਦੇ ਦਰਸ਼ਨ ਕਰਨ। ਲਓ ਜੀ, ਇਸ਼ਨਾਨ ਕਰਨ ਤੋਂ ਬਾਅਦ ਆਪਾਂ ਜਾਵਾਂਗੇ ਦਰਬਾਰ ਸਾਹਿਬ ਮੱਥਾ ਟੇਕਣ ਠੰਡੇ ਬੁਰਜ। ਤੇ ਸੰਗਤਾਂ ਦਾ ਰਸ਼ ਬਹੁਤ ਜ਼ਿਆਦਾ ਅੱਜ ਵੀ। ਲਓ ਜੀ, ਟਾਈਮ ਹੋ ਗਿਆ 7:30 ਤੇ ਆਪਾਂ ਆਹ ਲਾਈਨ ਤੋਂ ਬਾਅਦ ਉਹ ਲਾਈਨ ਦੇ ਵਿੱਚ ਜਾਣਾ ਵਾ। ਉਹ ਲਾਈਨ ਤੋਂ ਬਾਅਦ ਸਿੱਧਾ ਆਪਾਂ ਦਰਬਾਰ ਸਾਹਿਬ ਜਾਵਾਂਗੇ ਠੰਡੇ ਬੁਰਜ ਦੇ ਵਿੱਚ। ਤੇ ਤੁਸੀਂ ਵੀ ਨਾਲ ਜੁੜੇ ਰਹੋ, ਤੁਹਾਨੂੰ ਸਾਰੇ ਦਰਸ਼ਨ ਕਰਾਵਾਂਗੇ ਕਿਉਂਕਿ ਰਸ਼ ਬਹੁਤ ਆ। ਲਓ ਜੀ, ਸੰਗਤਾਂ ਦੂਰੋਂ ਦੂਰੋਂ ਆਈਆਂ। ਹਾਂ ਜੀ, ਕਿੱਥੋਂ ਆਏ ਮੁੰਡਿਓ?
ਆਪਾਂ ਵੀਰੇ ਰਾਜਪੁਰੇ ਤੋਂ ਆਏ ਆ ਵੀਰੇ।
ਰਾਜਪੁਰੇ ਤੋਂ ਆਏ ਹੋ। ਕਿੱਦਾਂ, ਕਿੰਨੇ ਵਜੇ ਉੱਠੇ ਫਿਰ ਅੱਜ?
3:30 ਵਜੇ ਬਾਈ।
ਕਿਆ ਬਾਤ ਹੈ। ਜਿਹੜੇ ਇੱਥੇ ਆ ਜਾਂਦੇ ਨੇ, ਜਿਹਦਾ ਪੈਰ ਹੀ ਪੈ ਜਾਂਦਾ, ਉਹ ਵੀ ਬਹੁਤ ਵੱਡੀ ਗੱਲ ਆ ਹਨਾ। ਬਾਕੀ ਜਿਵੇਂ ਮਹਾਰਾਜ ਬੁਲਾਉਂਦਾ।
ਹਾਂਜੀ ਹਾਂਜੀ ਬਾਈ।
ਸੋ ਨਿਹਾਲ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਠੰਡੇ ਬੁਰਜ ਦੇ ਵਿੱਚ ਮੱਥਾ ਟੇਕਣ ਤੋਂ ਬਾਅਦ ਆਪਾਂ ਚੱਲਦੇ ਹਾਂ ਜੀ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਣ। ਸਾਨੂੰ ਤਕਰੀਬਨ ਅੱਧਾ ਪੌਣਾ ਘੰਟਾ ਲੱਗ ਗਿਆ ਹੋਣਾ ਮੱਥਾ ਟੇਕਣ ਲੱਗੇ, ਤੇ ਕਿਉਂਕਿ ਸੇਵਾਦਾਰ ਬਹੁਤ ਸੀ, ਇਹਨਾਂ ਦੀ ਮੈਨੇਜਮੈਂਟ ਬਹੁਤ ਵਧੀਆ ਤੇ ਅੱਛੇ ਤਰੀਕੇ ਨਾਲ ਦਰਸ਼ਨ ਹੋਏ, ਬਹੁਤ ਸੋਹਣਾ ਸਕੂਨ ਮਿਲਿਆ, ਬਹੁਤ ਆਨੰਦ ਆਇਆ। ਹੁਣ ਆਪਾਂ ਦਰਬਾਰ ਸਾਹਿਬ ਚੱਲਦੇ ਹਾਂ ਜੀ ਮੱਥਾ ਟੇਕਣ, ਆਓ ਤੁਹਾਨੂੰ ਵੀ ਲੈ ਕੇ ਚੱਲਦੇ ਹਾਂ।
ਤੇ ਕੁਦਰਤੀ ਹੈ ਜਦੋਂ ਵਿਦਵਾਨਾਂ ਦੀ ਸੰਗਤ ਹੋਏਗੀ, ਗੁਣੀ ਪੁਰਖਾਂ ਦੀ ਸੋਹਬਤ ਹੋਏਗੀ, ਇੱਥੋਂ ਦਾ ਔੜਾ ਇੰਨਾ ਪਾਕ ਹੋਇਆ ਕਿ ਉਹ ਪਾਕੀਜ਼ਗੀ ਦਾ ਆਨੰਦ ਅਸੀਂ ਅੱਜ ਵੀ ਮਾਣਦੇ ਹਾਂ।
ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ।
ਆਨੰਦ। ਰਾਤੀ ਮੈਂ 2:30 ਵਜੇ ਠੰਡੇ ਬੁਰਜ ਤੇ ਗਿਆ ਔਰ ਮੈਂ ਯਕੀਨ ਕਰ ਜਿਸ ਰਜ਼ਾ ਵਿੱਚ ਰੱਖੇਗਾ, ਆਪਣੇ ਚਰਨਾਂ ਨਾਲ ਜੋੜ ਕੇ ਰੱਖੀ। ਜਿਹਨੂੰ ਲੋਕ ਦੋਜ਼ਖ ਕਹਿੰਦੇ ਨੇ, ਜਿਹਨੂੰ ਲੋਕ ਨਰਕ ਕਹਿੰਦੇ ਨੇ, ਰਜ਼ਾ ਵਿੱਚ ਰੱਖੀ।
ਧੰਨ ਮਾਤਾ ਗੁਜਰ ਕੌਰ।
ਤੇ ਤਿੰਨ ਲੈ ਨੇ, ਤਿੰਨ ਦੂਜਾ।
ਠੰਡੇ ਬੁਰਜ।
ਨਾਰਾ ਨਾਰਾ ਮਾਰਾ।
ਇਹ ਸਾਰਾ ਇਤਿਹਾਸ ਬਹੁਤ ਸੋਹਣੀ ਚਿੱਤਰਕਾਰੀ ਨਾਲ ਦਰਸਾਇਆ ਗਿਆ। ਸੰਗਤਾਂ ਇੱਥੇ ਆ ਕੇ ਦਰਸ਼ਨ ਕਰਦੀਆਂ ਨੇ ਤੇ ਬਹੁਤ ਸੋਹਣਾ ਇਹਨਾਂ ਨੇ ਬਣਾਇਆ ਹੋਇਆ ਪੇਂਟਿੰਗ ਤੇ ਉੱਤੇ ਇਤਿਹਾਸ ਲਿਖਿਆ ਹੋਇਆ। ਸਾਰਾ ਇਤਿਹਾਸ ਪੜ੍ਹ ਕੇ ਤੇ ਸਾਰਾ ਕੁਛ ਅੱਖੀਂ ਵੇਖ ਕੇ ਤਾਂ ਉਹੀ ਚਿਹਰਾ ਮਹਿਸੂਸ ਕਰ ਰਹੇ ਹਾਂ ਅੱਜ ਦਰਬਾਰ ਸਾਹਿਬ 'ਚ ਖੜ੍ਹੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਆਪਾਂ ਨੂੰ ਦਰਸ਼ਨ ਵੀ ਹੋ ਗਏ, ਆਪਾਂ ਭੋਰਾ ਸਾਹਿਬ 'ਚ ਵੀ ਜਾਏ ਤੇ ਦਰਬਾਰ ਸਾਹਿਬ ਦੇ ਵਿੱਚ ਵੀ ਜਾਏ ਤੇ ਹੁਣ ਸੰਗਤ ਵੀ ਵੱਧ ਗਈ ਆ। ਪਰ ਮਹਾਰਾਜ ਦਾ ਬਹੁਤ ਬਹੁਤ ਧੰਨਵਾਦ, ਬਹੁਤ ਸੋਹਣੇ ਦਰਸ਼ਨ ਦਿੱਤੇ ਮਹਾਰਾਜ ਨੇ ਤੇ ਹਰ ਸਾਲ ਮਹਾਰਾਜ ਇੱਦਾਂ ਹੀ ਬੁਲਾਉਂਦਾ ਰਹੇ। ਲਓ ਜੀ, ਗੁਰੂ ਘਰ ਮੱਥਾ ਟੇਕਣ ਤੋਂ ਬਾਅਦ ਆਪਾਂ ਚੱਲੇ ਹਾਂ ਟੋਡਰਮੱਲ ਦੀ ਕੋਠੀ ਦੇ ਵਿੱਚ ਤੇ ਮੈਂ ਪਹਿਲੀ ਵਾਰੀ ਜਾ ਰਿਹਾ। ਦੇਖਦੇ ਹਾਂ ਉੱਥੇ ਜਾ ਕੇ ਕੀ ਕੁਛ ਪੁਰਾਤਨ ਕੀ ਕੀ ਚੀਜ਼ਾਂ ਨੇ ਤੇ ਕਿੱਦਾਂ ਦੀ ਉਹਦੀ ਬਣਤਰ ਆ। ਧੰਨਵਾਦ ਤੁਹਾਡਾ ਬਹੁਤ ਬਹੁਤ ਮਾਲਕੋ। ਤੇ ਆਓ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਚੱਲਦੇ ਹਾਂ ਫਿਰ ਆਪਾਂ ਟੋਡਰਮੱਲ ਦੀ ਕੋਠੀ ਦੇ ਵਿੱਚ।
ਇਹਨਾਂ ਨੂੰ ਪਤਾ ਨਹੀਂ ਸੀ ਮੈਂ ਲੈ ਕੇ ਜਾ ਰਿਹਾ।
ਚਾਰ ਸਾਹਿਬਜ਼ਾਦੇ ਫਿਲਮ ਚੱਲ ਰਹੀ ਹੈ ਇੱਥੇ
ਪੁੱਤਰ, ਇਹ ਚੂਰੀ ਤਾਂ ਮੈਂ ਤੇਰੇ ਲਈ ਕੁੱਟੀ ਸੀ, ਤੂੰ ਇਹਨੂੰ ਲੈ ਕੇ ਕਿੱਥੇ ਜਾ ਰਿਹਾ?
ਤੇ ਸੰਗਤਾਂ ਬਹੁਤ ਹੀ ਧਿਆਨ ਨਾਲ ਵੇਖ ਰਹੀਆਂ ਨੇ।
ਮਾਂ, ਅਨੰਦਪੁਰ ਸਾਹਿਬ ਵਾਲੇ ਗੁਰੂ ਜੀ ਅਤੇ ਉਹਨਾਂ ਦੇ ਸਿੰਘ ਗੜ੍ਹੀ ਵਿੱਚ ਆਏ ਹੋਏ ਨੇ। ਸਾਰੇ ਲੋਕ ਉਹਨਾਂ ਲਈ ਕੁਝ ਨਾ ਕੁਝ ਲੈ ਕੇ ਜਾ ਰਹੇ ਨੇ। ਇਹ ਚੂਰੀ ਮੈਂ ਉਹਨਾਂ ਨੂੰ ਦੇ ਕੇ ਆਵਾਂਗਾ।
ਨਾ।
ਹਾਂਜੀ ਵਾਹਿਗੁਰੂ, ਇਹ ਹੈ ਟੋਡਰਮੱਲ ਦੀ ਕੋਠੀ ਜਿਹਨੇ ਸਾਹਿਬਜ਼ਾਦਿਆਂ ਦੇ ਸੰਸਕਾਰ ਲਈ ਮੋਹਰਾਂ ਦਿੱਤੀਆਂ ਸੀ ਤੇ ਜ਼ਮੀਨ ਖਰੀਦੀ ਸੀ। ਉਹ ਵਰਲਡ ਦੀ ਸਭ ਤੋਂ ਮਹਿੰਗੀ ਜ਼ਮੀਨ ਆ ਜਿਹੜੀ ਟੋਡਰਮੱਲ ਜੀ ਨੇ ਖਰੀਦੀ ਸੀ ਤੇ ਇਹ ਉਹਨਾਂ ਦਾ ਸਥਾਨ ਹੈ ਤੇ ਅੱਜ ਵੀ ਪ੍ਰਗਟ ਹੈ ਜੀ ਇਹ। ਦਰਸ਼ਨ ਕਰੋ ਤੁਸੀਂ ਸਾਰੇ, ਤੁਹਾਨੂੰ ਅੱਗੇ ਲੈ ਕੇ ਜਾਂਦੇ ਹਾਂ। ਆ ਜਾਓ। ਲਓ ਜੀ, ਇਹ ਸਾਰੀਆਂ ਉਹੀ ਦੀਵਾਰਾਂ ਨੇ ਜਿਹੜੀਆਂ ਉਸ ਟਾਈਮ ਦੇ ਵਿੱਚ ਹੁੰਦੀਆਂ ਸੀ, ਸੁਰੰਗਾਂ। ਉਹ ਥੜੇ। ਜਹਾਜ਼ੀ ਹਵੇਲੀ। ਨਕਸ਼ਾ ਵੇਖੋ ਜੀ ਤੁਸੀਂ ਪਿੱਛੋਂ, ਇਹ ਜਹਾਜ਼ੀ ਹਵੇਲੀ ਕਿਹਾ ਜਾਂਦਾ ਜੀ ਇਹਨੂੰ। ਤੇ ਕਿਵੇਂ ਇਹਨਾਂ ਨੇ ਆਲ੍ਹਣੇ ਪਾ ਲਿਆ ਕਬੂਤਰਾਂ ਨੇ ਹੁਣ ਤਾਂ ਇੱਥੇ, ਕਿਉਂਕਿ ਬਹੁਤ ਪੁਰਾਣੀ ਇਮਾਰਤ ਆ। ਉੱਦਾਂ ਹੀ ਸਾਰਾ ਕੁਝ ਵਿਖਾਇਆ, ਉੱਦਾਂ ਹੀ ਸਾਰੇ ਪੁਰਾਤਨ ਟਾਈਮ ਦੀ ਯਾਦ ਆ ਗਈ ਆ।
ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ 96 ਕਰੋੜੀ, ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਉਹਨਾਂ ਵੱਲੋਂ ਹਰ ਸਾਲ ਦੀ ਤਰ੍ਹਾਂ ਸ਼ਹੀਦਾਂ ਦੀ ਯਾਦ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ।
ਜੋਤੀ ਸਰੂਪ ਗੁਰਦੁਆਰਾ।
ਹਾਂਜੀ, ਫਤਿਹਗੜ੍ਹ ਸਾਹਿਬ ਤੋਂ ਚਾਲੇ ਪਾ ਕੇ ਆਪਾਂ ਆਏ ਆ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਪਟਿਆਲਾ। ਇੱਥੇ ਮੱਥਾ ਟੇਕ ਕੇ, ਮਹਾਰਾਜ ਦੇ ਦਰਸ਼ਨ ਕਰਕੇ ਫਿਰ ਆਪਾਂ ਨਿਕਲਦੇ ਹਾਂ ਘਰੇ, ਚਾਲੇ ਪਾਉਂਦੇ ਹਾਂ। ਤੁਸੀਂ ਨਾਲ ਜੁੜੇ ਰਹੋ, ਤੁਹਾਨੂੰ ਵੀ ਕਰਾਉਂਦੇ ਹਾਂ ਦਰਸ਼ਨ। ਆ ਜਾਓ ਮਹਾਰਾਜ। ਲੋ ਵਾਹਿਗੁਰੂ ਜੀ, ਆਪਾਂ ਇੱਥੋਂ ਪਾਉਂਦੇ ਹਾਂ ਚਾਲੇ ਆਪਾਂ ਰਾਮਪੁਰਾ ਫੂਲ ਨੂੰ। ਆਪਾਂ ਦਰਸ਼ਨ ਇਸ਼ਨਾਨ ਕੀਤੇ ਨੇ, ਲੰਗਰ ਛਕਿਆ ਵਾ ਤੇ ਹੁਣ ਆਪਾਂ ਘਰੇ ਪਾਉਂਦੇ ਹਾਂ ਚਾਲੇ। ਵਾਹਿਗੁਰੂ ਜੀ ਅਸ਼ੀਸ਼ ਬਖਸ਼ਣ, ਯਾਤਰਾ ਸਫਲਾ ਕਰਨ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਵੀ ਸਾਰਾ ਵਲੌਗ ਵੇਖਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।